ਚਲੋ ਚਲੋ ਚਲੋ, ਆ ਜਾਣਾ, ਆ ਜਾਣਾ। ਚਲੋ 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 ਚਲੋ। Good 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 good. Hold. ਹੀਰਿਆ, ਧਿਆਨ ਨਾਲ ਹੀਰਿਆ। ਬਾਈ, ਪਿੱਛੇ ਨੂੰ ਥੋੜਾ ਥੋੜਾ।
ਥੋੜਾ ਪੈਰ ਚੱਪੋ। ਫੜਾ ਟੋਨੀ ਦੇ ਪੈਰ ਚੱਲ ਗਏ। ਖਿੱਚ ਖਿੱਚ।
ਏ ਏ ਏ, Here we go. Very good. Hold ਕਰ ਲਓ, ਹੋਲਡ।
ਲਾਓ ਜੋਰ ਹੁਣ।
ਪਿੱਛੇ ਹੋਇਆ ਪੁੱਤ।
ਹੁਣ ਆਪਾਂ ਨਿਕਲ ਗਏ ਕਾਫੀ।
ਕੋਈ ਨਾ, ਕੋਈ ਨਾ, ਧਿਆਨ ਨਾਲ ਬਸ। ਜ਼ੋਰ ਮਾਰੋ। Here we go. ਹਾਂ, ਖਿੱਚੋ। Here we go.
ਆ ਗਏ, ਆ ਗਏ, ਆ ਗਏ।
ਖਿੱਚ ਗਿਆ, ਖਿੱਚ ਗਿਆ।
ਆ ਗਏ।
ਆ ਵਾਹ ਝੋਟਿਆ, ਖਿੱਚ ਲਿਆ ਆ ਯਾ।
ਆ ਗਏ ਬਾਈ, ਆ ਗਏ।
Very good, very good, very good, very good. ਬਹੁਤ।
ਤੂੰ ਟੋਨੀ ਸਿੱਧਾ ਕਦੇ ਨਹੀਂ ਕਰਦਾ।
ਓ ਮਾਈ ਗੌਡ, ਉਹ ਪਾਣੀ ਲੈ ਦੇਖੋ ਕਿੱਥੇ। ਚਲੋ ਪਾਣੀ ਲੈ, ਪਾਣੀ। ਬਹੁਤ ਵਧੀਆ ਆ ਗੋ ਬਾ। ਬੱਲੇ ਹੀਰਿਆ, ਛਾ ਗਿਆ ਤੂੰ। Very good.
Really? You better fucking tell her. Her daughter told me to take my hand out of the fucking face. Those kids are fighting.
Very good ਯਾਰ।
Fucking cursing here.
Stop it, please.
ਕੁਛ ਨਹੀਂ ਹੁੰਦਾ ਯਾਰ। I said don't come in front of
ਉਹ ਗੁਰਦੀਪ ਕਿੱਥੇ ਆ? ਉਹ ਪਾਣੀ ਲਿਆ। ਉਹ ਦੁੱਧ ਆ ਬੰਦ ਆ, ਮੈਨੂੰ ਫੜਾ ਇਹਨੂੰ ਕਰ, ਬੰਦ ਕਰ ਲੈਣ ਹਜੇ। ਫਿਨਿਸ਼। ਇੱਕ ਪੁੱਲ ਲੈ ਗਏ ਵੀ।